ਇੱਥੇ ਹਰੇਕ ਘੰਟੇ ਬਾਅਦ ਨਾ ਗਰੁੱਪ ਚਾਲੂ ਕਰਦੇ, ਜਿੱਦਾਂ ਸ਼ਾਮ ਨੂੰ, ਦੁਪਹਿਰ ਨੂੰ ਤੇ ਸਵੇਰੇ। ਤੇ ਜਦ ਇਹਨਾਂ ਦੀਆਂ ਬਾਰਾਂ ਸੌ ਅੰਦਰ ਸੀਟਾਂ ਹੈ, ਬਾਰਾਂ ਸੌ ਸੀਟਾਂ ਪੂਰੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਨਾ ਇੱਥੇ ਗੇਟ ਤੇ ਖੜੇ ਕਰ ਦਿੰਦੇ ਬੰਦੇ। ਜਦ ਇਹ ਵਾਲਾ ਜਿਹੜਾ ਪਹਿਲਾ ਗਰੁੱਪ ਹੋਣਾ ਸਾਰਾ ਨਿਕਲ ਜਾਂਦਾ ਆ, ਉਸ ਤੋਂ ਬਾਅਦ ਨਵਾਂ ਗਰੁੱਪ ਫਿਰ ਇੱਕਦਮ ਵਾੜਦੇ ਆ ਉੱਥੇ, ਐਂਟਰੀ ਫੇਰ ਦਿੰਦੇ ਆ ਨਵੇਂ ਗਰੁੱਪ ਨੂੰ। ਇੱਥੇ ਸਾਰੇ ਲਾਈਨ ਲਵਾ ਲੈਂਦੇ ਆ। Hello boss, how are you?
Kaka? Yeah, your, your order is Uluwatu?
Only one time ceremony in the day or two time?
Three.
Three time?
Yes.
My God.
ਗੁੱਸਾ ਨਹੀਂ ਕਰਦਾ।
Uluwatu temple ਚ ਆਏ ਆ, ਇੱਥੇ ਸੈਰਾਮਨੀ ਹੁੰਦੀ ਹੈ ਸ਼ਾਮ ਨੂੰ, ਮਤਲਬ ਕਿ ਇਹ ਕੀ ਕਹਿ ਲਓ ਕਿ ਪੂਜਾ ਕਰਦੇ ਆ ਜਿੱਦਾਂ ਉਸ ਹਿਸਾਬ ਦੇ ਨਾਲ ਆਰਤੀ ਵਗੈਰਾ ਕਰਦੇ ਆ। ਇੱਥੇ ਤਿੰਨ ਟਾਈਮ ਹੁੰਦੀ ਆ ਦਿਹਾੜੀ ਦੇ ਵਿੱਚ, ਸਵੇਰੇ, ਦੁਪਹਿਰ ਤੇ ਸ਼ਾਮ ਨੂੰ। ਤੇ ਸ਼ਾਮ ਨੂੰ ਟੈਕਸੀ ਵਾਲੇ ਨਾਲ ਗੱਲ ਆਪਾਂ ਕੀਤੀ ਆ, ਕਹਿੰਦਾ ਸ਼ਾਮ ਨੂੰ ਇੱਦਾਂ ਰਸ਼ ਹੁੰਦਾ, ਜ਼ਿਆਦਾ ਰਸ਼ ਹੁੰਦਾ ਜਿੱਦਾਂ। ਤੇ ਬਾਕੀ ਤੁਸੀਂ ਅੱਗੇ ਦੇਖੀ ਆਇਓ ਹੁਣ ਜਿੱਦਾਂ ਜਿੱਦਾਂ ਹੋਊਗੀ। ਟਿਕਟ ਇੱਥੇ ਲੈਣੀ ਪੈਂਦੀ ਆ ਵੀ ਇੱਕ ਮੰਦਿਰ ਦੇ ਵਿੱਚ ਟਿਕਟ ਜਾ ਕੇ ਲੈਣੀ ਪੈਂਦੀ ਆ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੇਖ ਸਕਦੇ ਆ, ਇੱਦਾਂ ਨਹੀਂ ਦੇਖ ਸਕਦੇ ਹੈਗੇ। ਕੀ ਹੋ ਗਿਆ? ਬੰਦ ਹੋ ਗਿਆ?
Three adults, two children.
Ticket station ਤੋਂ ਜੇ ਨਾਰਮਲ ਮੰਦਿਰ ਦੇ ਵਿੱਚ ਜਾਣਾ ਹੈ ਨਾ, ਤੇ ਫਿਰ ਉੱਥੇ ਤਾਂ ਆਪਾਂ ਟਿਕਟ ਲੈ ਸਕਦੇ ਹਾਂ ਇੱਥੇ, ਬਟ ਇੱਥੇ ਜਿਹੜਾ ਸੈਰੇਮਨੀ ਕਰਦੇ ਆ ਉਹਦੀ ਟਿਕਟ ਇਹਨਾਂ ਦੀ ਆਲਮੋਸਟ ਸੋਲਡ ਹੋ ਗਈਆਂ ਆ। ਸਾਢੇ ਬਾਰਾਂ ਸੌ ਸਾਰੀਆਂ ਟੋਟਲ ਸੀਟਾਂ ਹੁੰਦੀਆਂ ਇਹਨਾਂ ਕੋਲ, ਤੇ ਉਹ ਸਾਰੀਆਂ ਫੁੱਲ ਹੋ ਗਈਆਂ। ਕਹਿੰਦੇ ਕਿ ਹੁਣ ਜੇ ਤੁਸੀਂ ਆਉਣਾ ਤਾਂ ਕੱਲ੍ਹ ਨੂੰ ਆ ਜਿਓ। ਆਪਾਂ ਕਿਹਾ ਕੱਲ੍ਹ ਨੂੰ ਤਾਂ ਆਪਾਂ ਜਾਣਾ ਆ ਜਿੱਦਾਂ ਨਾ। ਤੇ ਹੁਣ ਜਿਹੜਾ ਸਾਡਾ ਟੈਕਸੀ ਡਰਾਈਵਰ ਸੀਗਾ ਤੇ ਉਹਨੂੰ ਪੁੱਛਦੇ ਆ ਕਿ ਜੇ ਕੋਈ ਜੁਗਾੜ ਕਰ ਦੇਵੇ ਤਾਂ ਅੰਦਰੋਂ ਜਾ ਕੇ, ਬਟ ਹੁਣ ਦੇਖਦੇ ਆ। ਤੇ ਬਾਕੀ ਇੱਥੇ ਜਾਣ ਤੋਂ ਪਹਿਲਾਂ ਧੋਤੀਆਂ ਵਗੈਰਾ ਇੱਦਾਂ ਲਾਉਂਦੇ ਆ, ਫ੍ਰੀ ਆਫ ਕਾਸਟ ਹੁੰਦੀਆਂ, ਇਹਦਾ ਕੋਈ ਚਾਰਜਸ ਨਹੀਂ ਹੁੰਦੇ। Thank you madam. ਪੂਰਾ ਕਾਊਂਟ ਕਰਦੇ ਆ ਮੰਦਿਰ ਦੇ ਵਿੱਚ ਵੀ ਨਾ, ਇੱਦਾਂ ਨਹੀਂ ਜਾਣ ਦਿੰਦੇ ਕਿ ਬੰਦਾ ਉੱਤੇ ਮੱਥਾ ਟੇਕਣ ਚੱਲ ਜੂਗਾ। ਕਹਿੰਦੇ ਆ ਓਏ ਹੱਥ ਲਾ ਲਾ, ਤੇ ਇਹਦਾ ਢਿੱਡ ਤੇ ਕਿੱਦਾਂ ਬੰਨੀ ਹੋਈ ਆ ਮਾਮੇ ਨੇ ਪਰਚੀ। ਲੱਖਾਂ ਦੇ ਹਿਸਾਬ ਨਾਲ ਖਰਚਣੇ ਪੈਂਦੇ ਆ ਭਰਾਵਾ ਇੰਡੋਨੇਸ਼ੀਆ ਦੇ ਵਿੱਚ ਮੰਦਿਰ ਲਈ। ਇੱਧਰ ਕੀ ਕਾਰ ਪਾਰਕ ਵਾ? ਇਹਦੇ ਉੱਪਰ ਪਹਿਲਾਂ ਟੁੱਟ ਜਾਣੀ ਆ। ਹਾਂ,
ਕਹਿੰਦਾ ਬੰਦ ਹੁੰਦੇ।
ਟੋਪੀ ਲੈ ਜਾਓ ਤਿੰਨ ਸੌ ਰੁਪਏ ਦੀ, ਕੋਈ ਗੱਲ ਨਹੀਂ, ਐਨਕਾਂ ਲੈ ਜਾਓ ਤਿੰਨ ਸੌ ਡਾਲਰ ਦੀ।
ਆਹੋ, ਉਹਨਾਂ ਦੱਸਿਆ, ਉਹ ਕਹਿੰਦੇ ਕਿ ਇੱਥੇ ਨਾ ਜਿਹੜਾ ਸਾਡਾ ਟੈਕਸੀ ਡਰਾਈਵਰ ਸੀ ਬਾਈ, ਉਹ ਕਹਿੰਦਾ ਇੱਥੇ ਬਾਂਦਰ ਜਿਹੜੇ ਹੈਗੇ ਨਾ ਥੋੜ੍ਹੇ ਐਗਰੈਸਿਵ ਹੋ ਜਾਂਦੇ ਆ ਇਹ, ਇਸ ਕਰਕੇ ਥੋੜ੍ਹਾ ਜਿਹਾ ਬਚਾ ਰੱਖਣਾ। ਟੋਪੀ ਹੋ ਗਈ, ਐਨਕ ਹੋ ਗਈ, ਫੋਨ ਹੋ ਗਿਆ, ਕੋਈ ਵੀ ਚੀਜ਼ ਹੋ ਗਈ ਹੈ ਨਾ, ਥੋੜ੍ਹੀ ਬਚਾ ਕੇ ਰੱਖਣਾ ਬੈਗ ਦੇ ਵਿੱਚ। ਤੇ ਆਪਾਂ ਮੌਂਕੀ ਪਾਰਕ ਦੇ ਵਿੱਚ ਵੀ ਗਏ ਸੀ ਨਾ, ਉੱਥੇ ਵੀ ਜਿੱਦਾਂ ਨਾ ਉਹ ਨੋਟਿਸ ਕਰਦੇ ਸੀਗੇ ਜੇ ਆਪਣੇ ਬੈਗ ਦੇ ਵਿੱਚ ਆਪਣੇ ਆਪਣੇ ਬੈਗ ਦੇ ਵਿੱਚ ਕੋਈ ਚੀਜ਼ ਨਾ ਇੱਦਾਂ ਇਹ ਦਿਖਦੀ ਸੀਗੀ ਤਾਂ ਜਿੱਦਾਂ ਆਊਟਸਾਈਡ ਤੇ ਉਹ ਨਾ ਉਹ ਆ ਜਾਂਦੇ ਸੀਗੇ ਜਿੱਦਾਂ, ਤੇ ਅੱਖ ਦੇ ਨਾਲ ਅੱਖ ਉਹ ਕਹਿੰਦੇ ਸੀਗੇ ਮਿਲਾਣੀ ਨਹੀਂ ਹੈਗੀ ਇਹਨਾਂ ਦੇ ਨਾਲ, ਫਿਰ ਉਹ ਝੜੱਪਾ ਮਾਰ ਦਿੰਦੇ ਆ। ਉਹ ਚੀਜ਼ ਦਾ ਧਿਆਨ ਰੱਖਣਾ। ਨਾਲੇ ਫੁੱਲ ਦੇਖੋ ਕਿੰਨੀ ਘੈਂਟ ਆ ਨਾ ਇੱਧਰਲੇ ਪਾਸੇ ਰੰਗ ਇਹਦਾ। ਦੇਖੋ ਕੀ ਹੁੰਦਾ ਆ, ਕੀ ਪਤਾ ਸਾਨੂੰ ਗੱਲ ਬਣੇ ਜਾਵੇ। ਉਹ ਉਹਦੇ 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 ਉਹ ਲੈ ਕੇ ਭੱਜੇ ਐਵੇਂ ਲੱਗਦਾ ਕੁਛ, ਉਹਦੇ ਉਹ ਲੈ ਕੇ ਭੱਜ ਗਏ ਕੁਛ, ਉਹ ਬਾਈ ਦਾ
ਚਲੋ ਭਾਈ, ਫੋਨ ਬਚਾ ਕੇ ਆਪਣਾ ਯਾਰ। ਭਾਈ, ਦੋ ਹੱਥਾਂ ਨਾਲ।
ਉਹਦੇ ਗ- ਉਹ ਗ- ਗਰੇਲ ਮਾਰਨ ਲੱਗਾ, ਉਹਨੂੰ ਮਾਰਨ ਲੱਗਾ, ਕੁਛ ਲੈ ਕੇ ਗਿਆ
ਕੀ ਲੈ ਗਿਆ? ਯਾਰ ਤੇ ਫੋਨ ਲੈ ਗਿਆ ਹੁਣ।
ਉਹ। ਨਹੀਂ, ਬਨਾਨਾ ਲੈ ਗਿਆ ਉਹ, ਮਾਰਨ ਲੱਗੇ ਉਹਨੂੰ। ਯਾਰ ਨਾ ਮਾਰ ਯਾਰ, ਬਨਾਨਾ ਹੀ ਆ। ਇੱਥੇ ਉੱਪਰੋਂ ਵੀ ਛਾਲ ਮਾਰ ਦਿੰਦੇ ਕਹਿੰਦੇ। ਇੱਥੇ ਥੋੜ੍ਹਾ ਜਿਹਾ ਨਾ ਜ਼ਿਆਦਾ ਡਰ ਜਿਹਾ ਹੈ ਕਹਿੰਦੇ, ਕਿਉਂਕਿ ਜਿਹੜੇ ਇੱਥੇ ਦੇ ਬਾਂਦਰ ਆ ਨਾ ਥੋੜ੍ਹੇ ਅਲੱਗ ਹੋਏ ਆ, ਸਨੈਚਿੰਗ ਜ਼ਿਆਦਾ ਕਰਦੇ ਆ, ਪਾਕਟ ਮਾਰ ਵਾਲੇ ਜ਼ਿਆਦਾ ਆ ਇੱਥੇ। ਉਹ ਸਪੈਸ਼ਲ ਦੱਸਿਆ ਉਹਨੇ ਸਾਨੂੰ, ਕਹਿੰਦੇ ਕਿ ਸਪੈਸ਼ਲ ਆਪਣੇ ਬਚਾ ਕੇ ਰੱਖਿਓ ਸਮਾਨ। ਕਾਫੀ ਵੱਡਾ ਲੱਗ ਰਿਹਾ ਮੈਨੂੰ ਇਹ ਵੀ ਇੱਧਰਲੀ ਸਾਈਡ ਵੀ। ਮੈਨੂੰ ਲੱਗਦਾ ਇੱਥੇ ਪਵਨ ਹੁੰਦਾ ਆ ਜਿਹੜੀ ਆ ਸੈਰੇਮਨੀਆਂ ਵਗੈਰਾ ਹੁੰਦੀਆਂ ਆ।
ਤੇ ਜਿਹੜਾ ਭਾਈ ਉਹ ਹੁੰਦਾ ਡਾਂਸ, ਕਿੱਥੇ ਹੁੰਦਾ ਡਾਂਸ ਜਿਹੜਾ ਕਹਿੰਦੇ?
ਇੱਥੇ ਇੱਥੇ ਹੋਣਾ ਉਹ ਪਵਨ ਹੁਣੀ ਨਿਕਲ ਕੇ ਮੋਹਰੇ ਭਰਾਵਾ ਆ ਜਾਓ। ਰੰਗ ਬਰੰਗਾ ਕੀਤਾ ਪਿਆ ਸਾਰਾ ਕੁਝ ਇੱਥੇ। ਰਿਜ਼ਰਵੇਸ਼ਨ ਓਨਲੀ, ਆਨਲਾਈਨ ਟਿਕਟਸ। ਮੈਨੂੰ ਲੱਗਦਾ ਕਲੋਜ਼ ਤਾਂ ਹੋ ਗਿਆ ਸਾਰਾ ਇਹਨਾਂ ਨੇ। ਆਹ ਸਾਡਾ ਡਰਾਈਵਰ ਆ ਬਾਈ, ਇਹ ਲੈ ਕੇ ਆਇਆ ਨਾਲ, ਕਹਿੰਦਾ ਆ ਜਾ ਦੇਖਦੇ ਆ ਜੇ ਦੇ ਦੇਵੇ ਤਾਂ।
Kuda ya, kuda aja Pak. Bapak.
Now it's okay.
Tapi
The first session, okay. Second session, okay.
okay, it's okay. Four, four is uh, six hundred.
First session, okay. Okay.
Second session? The first show, the first show, the first show.
First show, yeah, okay.
Four is uh, six hundred.
ਕਿੰਨੇ? ਛੇ ਛੇ ਸੌ
So we we first session or second session? Yeah, now, now. Now? Okay, Okay, Pak.
lagi dua, Pak.
Six hundred.
ਦੇ ਦੇ ਭਾਈ, ਦੇ ਦੇ। ਛੇ ਲੱਖ, ਛੇ ਲੱਖ ਨਹੀਂ ਹੈਗਾ ਮੇਰੇ ਕੋਲ।
ਛੇ ਲੱਖ ਦੇ Dua.
ਛੇ ਲੱਖ ਇੰਨੇ ਪੈਸੇ ਚੱਕਿਆਂ ਦਾ ਮੈਂ ਪਿੰਡ ਕੋਠੀ ਨਹੀਂ ਪਾ ਲੈਣੀ ਸੀ।
Hundred.
ਇੱਧਰ ਸਾਡਾ ਬੈਠਾ cashier.
One hundred eighty.
Tell them give the discount, bro. ਇਹ ਦੋ ਨੰਬਰ 'ਚ ਟਿਕਟਾਂ ਲਈਆਂ, ਮੈਨੂੰ ਲੱਗ ਰਿਹਾ ਇਹਨੇ ਪੈਸੇ ਦੇ ਹਿਸਾਬ ਨਾਲ ਦੇਖ ਕੇ, ਕਿਉਂਕਿ ਅਸੀਂ ਬਾਹਰ ਵੀ ਦੋ ਲੱਖ ਦੇ ਕੇ ਆਏ ਆ। ਦੋ ਲੱਖ, ਅੱਠ ਲੱਖ ਰੁਪਏ ਲੱਗ ਗਿਆ। ਡਰਾਈਵਰ ਆ।
You follow your driver. One.
ਹਾਂ, ਲੈ ਚੱਕ ਵੀ ਮਿੱਤਰਾ, ਗੱਲ ਬਣਾਤੀ ਇਹਨੇ। ਤੈਨੂੰ ਦੱਸਿਆ ਨਾ ਮੈਂ, ਇਹਨੇ ਪਹਿਲੇ ਕਿਹਾ ਸੀਗਾ, ਇਹ ਰੁਕਿਆ ਵੀ ਉੱਥੇ ਤਾਂ ਹੀ ਸੀਗਾ।
Thank you man, thank you. ਸਾਡੇ ਲਈ ਹੈ।
ਇਹਨੂੰ ਪਤਾ ਸੀਗਾ ਕਿ ਟਿਕਟਾਂ ਮਿਲਣੀਆਂ ਨਹੀਂ, ਕਿ ਮੈਂ ਇਹਨਾਂ ਨੂੰ ਦਵਾ ਕੇ ਦਊਂਗਾ ਬਸ। ਹਾਂ, ਘੱਟ ਨਹੀਂ ਹੁੰਦੇ ਮਾਮਾ, ਅਗਲੇ ਨੇ ਪੈਸੇ ਬਣਾ ਲਏ ਤੇ ਤੂੰ ਪੈਸੇ ਅਗਲੇ ਨੇ ਬਣਾਏ ਆ ਉੱਥੇ।
ਤੇਰੇ ਬੰਦੇ ਉਹ ਘੱਟ ਹੁੰਦੇ, ਹੀਰੇ ਬੰਦੇ।
ਹਾਂ, ਉਹ ਕਹਿੰਦਾ ਇਹਨੂੰ ਫੋਲੋ ਕਰੋ, ਕਹਿੰਦਾ ਤੁਸੀਂ ਆਪਣੇ ਡਰਾਈਵਰ ਨੂੰ ਫੋਲੋ ਕਰਕੇ ਜਾਓ। ਕਹਿੰਦਾ ਦੇਖ ਲਾ ਵੀ ਇੱਥੇ ਵੀ ਏਦਾਂ ਚੱਲ ਜਾਂਦਾ ਹਿਸਾਬ ਕਿਤਾਬ ਜਿਹਾ। ਹੁਣ ਇੱਥੇ ਸੀਟਾਂ ਹੀ ਆ, ਇੱਥੇ ਬਿਠਾਊਗੇ ਕਿਤੇ ਲਿਜਾ ਕੇ ਸਾਨੂੰ। ਦੇਖੋ ਕੀ ਹੁੰਦਾ ਹੁਣ। ਆਹ ਇੰਡੀਅਨ ਓਸ਼ਨ ਦੇਖ ਲਓ ਕਿੱਥੇ ਤੱਕ ਫੈਲਿਆ ਹੋਇਆ ਆ।
ਖੜੇ ਆ।
ਲਾਈਨ ਲਾ ਕੇ। ਓਕੇ ਮਾਮਾ, ਲਾਈਨ ਉੱਥੇ ਬੜੀ ਆ। ਤੈਨੂੰ ਤਾਂ ਦੱਸਿਆ ਮੈਂ ਗੇਮ ਕੀ ਆ। ਹਾਂ ਕਹਿੰਦੇ ਹੈ, ਕਹਿੰਦੇ
Thank you man. ਭਾਈ ਭਾਈ ਭਾਈ, ਪਿੱਛੇ ਬੰਦਾ ਆਉਣਾ, ਡਰਾਈਵਰ ਹੀ ਹੈ।
ਤੈਨੂੰ ਤਾਂ ਦੱਸਿਆ ਮੈਂ ਬ్రో। ਚਾਲੂ ਹੋਇਓ ਆਲਰੇਡੀ। ਤੱਕ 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 ਤੱਕ। Thank you. ਪਹਿਲਾ ਸੈਸ਼ਨ ਹੀ ਚੱਲਦਾ ਪਿਆ ਹਜੇ। ਚੱਕਿਆ ਪਿਆ ਕੰਮ ਇਹਨਾਂ ਨੇ ਮਾਮਾ। Welcome. ਓ ਮਾਈ ਗॉड, ਉਹ ਮਾਮਾ ਥੱਲੇ ਹੀ ਬਿਠਾਊ ਹੁਣ। ਲੈ ਵੀ ਤੱਕ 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 ਹੋਣ ਲੱਗ ਪਏ ਇੱਥੇ ਆ ਕੇ। ਲੈਣਾ ਕੈਮਰਾ ਕਿਸੇ ਨੇ? ਲੈਣਾ ਕੈਮਰਾ?
Buah kapuk, buah kedondong. <laughs> Tepuk tangan dong. Ah. Buah semangka dimakan burung gelatik. Tak kusangka ketemu nona-nona yang cantik. Ah. <laughs> Bawa jaring menangkap ikan hiu. Hai darling, I love you. Hmm. Aduh, kita liang kakone nyerako dini di Alengkapura sing jadole. Ngiring pamargan Ida Dwagung Gede. Sugra pakulun Ida Sang Prabu Dasarahwana pasangan Ida. Wah. Ini mangkin kako boleh negap karya pawiwahan Ida. Ah, thank you for your coming from Korea, annyeonghaseyo. Kalau kalau from Jepang, あー、ちょっと、ちょっと、ちょっと待って、私lupa。はい。こんばんは。あー、皆さん今日は、あー、広せてこれてどうもありがとうございます。Dan terima kasih juga yang dari Bandung, kumaha damang. Yang dari Medan, horas. Ubar-ubar ikan lele. Ah. Kabur nih.
ਮੈਂ ਥੋੜਾ ਜਾਣਾ ਕੋਈ ਨਹੀਂ ਆ। ਲੈ ਫੜ, ਉਹ ਅੰਦਰ ਵਾਲੇ ਚਲੇ ਜਾਣਾ। ਮੈਂ ਚੱਲ ਜਾਣਾ।
ਜਾ ਜਾ।
ਰਾਵਣ ਰਾਵਣ।
ਸ਼ਿਵਾ।
ਤਨੂ ਨੂੰ ਫੜੇ ਹੋ।
ਬੰਨਿਆ ਹੋਇਆ ਪਿੱਛੇ ਲੰਕਾ ਫਿਰ ਇਦਾਂ ਹੀ ਚਲੀ ਸੀਗੀ ਜਾਂ ਪੂਛ ਨੂੰ ਅੱਗ ਲਾਤੀ ਸੀਗੀ ਫਿਰ ਉਹਨੇ। ਲੰਕਾ ਦੀ ਬਾਬਾ ਹੈ।
ਠੀਕ ਆ, ਕੋਲੇ ਹੀ ਆ।
ਹੈਗੀ ਬਹੁਤ ਖਤਰਨਾਕ ਜਗ੍ਹਾ ਵਾ।
ਆ ਉੱਚੀ ਆ। ਹਵਾ ਚੱਲਦੀ ਆ ਯਾਰ, ਇਧਰ ਨੂੰ ਆਣੀ ਆ। ਅੱਗ। ਉੱਚੀ ਆ, ਉੱਚੀ ਆ ਓਏ।
Pantas. Mamitang luhur. War kita tuas nalanir. Api Raja Sugriwa. Ren aing yang ayu apa kita tuh naning pariat.
Yang parekan itu sampun siaga jaga pamargan Palungguh.
Mapan ingulun biprayu. Pangaraging jagat telung kediraja tan randawan.
Nah, kayun Palungguh Cokor Dewa jagi ngerug jagat.
Ya. Mangke ingulun biprayu nawaken. Lampah ingulun pun. Eh, eh, ngateking menara bersama.
ਮੇਲਾ ਮੁੱਕ ਗਿਆ। ਮੇਲਾ ਨਹੀਂ ਸੀਗਾ ਅਸਲੀ ਵਿੱਚ, ਇਹ ਰਾਮ ਤੇ ਰਾਵਣ ਦੀ ਤੇ ਸੀਤਾ ਦੀ ਅਹ ਇਹਨਾਂ ਨੇ ਜਿਹੜਾ ਇੱਥੇ ਸ਼ੋਅ ਕੀਤਾ ਆ, ਉਹ ਅਹ,
Ladies and gentlemen, I would like to inform you that
ਇਹਨਾਂ ਨੇ ਡਰਾਮਾ ਸ਼ੋਅ ਕੀਤਾ ਸੀਗਾ ਕਿ ਕਿਸ ਤਰ੍ਹਾਂ ਸੀਤਾ ਨੇ ਉੱਥੇ ਲੰਕਾ, ਉਹਨੇ ਆਪਣੇ ਰਾਵਣ ਨੇ ਲੰਕਾ ਨੂੰ ਅਹ, ਲੰਕਾ 'ਚ ਕਿੱਦਾਂ ਉਹਨੂੰ ਜਲਾਇਆ ਸੀਗਾ ਤੇ ਰਾਵਣ ਨੂੰ ਤੀਰ ਮਾਰ ਕੇ।
ਲੜਾ ਦੀ ਨਾਲ
ਸਾਹਮਣੇ ਹੋ ਜਾ।
ਤੇ ਵਧੀਆ ਸੀਗਾ ਇਹ ਵਾਲਾ ਕੰਸਰਟ। ਤੇ ਫੋਟੋਆਂ ਕਰਾਈਏ ਹੁਣ ਦੋ ਚਾਰ।
ਆਈ ਹੈ, ਪੂਰਾ ਨਹੀਂ ਹੋਇਆ।
ਉਲੁਵਾਤੂ ਟੈਂਪਲ ਦੇ ਆਪਾਂ ਨਾ ਉੱਥੇ ਆਰਤੀ ਵਗੈਰਾ ਜੋ ਵੀ ਉੱਥੇ ਸੀਗਾ ਨਾ, ਤੇ ਉਹ ਦੇਖ ਕੇ ਆਪਾਂ ਇੱਧਰ ਨੂੰ ਆ ਗਏ ਆ। ਤੇ ਆਪਾਂ ਵੈਸੇ ਥੋੜ੍ਹੇ ਜਿਹੇ ਲੇਟ ਹੋ ਗਏ ਆ। ਸ਼ਾਇ- ਇੱਥੇ ਆ ਮੰਦਰ ਉੱਪਰ ਕਰ ਆ ਕੇ ਨਾ, do not enter for worship, shipping only। ਜਿਹੜਾ ਨੇ ਪੂਜਾ ਕਰਨਾ ਉਹਨਾਂ ਵਾਸਤੇ ਹੀ ਹੈ ਵਾਲੀ, ਐਂਟਰ ਨਹੀਂ ਕਰ ਸਕਦੇ, ਬਾਹਰੋਂ ਤੋਂ ਹੀ ਵੇਖ ਸਕਦੇ ਆ ਸਾਰੇ ਪਾਸਿਓਂ। ਆਹ ਵਾਲਾ ਵੀ ਰਸਤਾ ਹੈਗਾ ਇੱਧਰ ਤੇ, ਇੱਧਰ ਤੇ ਜਾਵਾਂਗੇ ਜਾਣ ਲੱਗੇ। ਕਿੱਲਰੂ, ਕਿੱਲਰੂ ਯਾਨੀ ਐਗਜ਼ਿਟ, ਕੇਲੂਅਰ। No, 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 it's only for the worship. We not allowed going inside. ਇੱਥੇ ਬੰਦੇ ਸਿਰਫ ਉਹੀ ਜਾਂਦੇ ਅੰਦਰਲੇ ਪਾਸੇ ਜਿਹੜਾ ਇਹਨੂੰ ਪੂਜਾ ਕਰ ਸਕਦੇ ਆ, ਹੋਰ ਬੰਦੇ ਅਲਾਉਡ ਨਹੀਂ ਹੈਗੇ ਕਹਿੰਦੇ। ਸੀਗਾ ਇਹਨਾਂ ਦਾ ਆਪਣੇ ਹਿਸਾਬ ਨਾਲ ਆ, ਸਾਡੇ ਸਾਡੇ ਗੁਰੂ ਘਰ ਵਿੱਚ ਤਾਂ ਕੋਈ ਵੀ ਬੰਦਾ ਜਾ ਸਕਦਾ ਆ।
ਇਹਨਾਂ ਦੀ ਵੀ ਆਪਣੀ ਧਰਮ ਆ।
ਇਹਨਾਂ ਦੇ ਆਪਣੀ ਆਸਥਾ ਆ, ਸਾਡੇ ਆਪਣੇ ਸਾਡੇ ਗੁਰੂਆਂ ਨੇ ਚਾਰ ਦਰਵਾਜ਼ੇ ਲਾਏ ਹੋਏ ਆ, ਕਹਿੰਦੇ ਕਿ ਹਰਿਮੰਦਰ ਸਾਹਿਬ ਜਿਹੜਾ ਮਰਜ਼ੀ ਆਓ, ਜਿਹੜਾ ਮਰਜ਼ੀ ਜਾਓ, ਪ੍ਰਭ ਦੇ ਗੁਣ ਗਾਓ। ਉਧਰ ਸਾਈਡ ਉੱਪਰ ਆਹੀ ਆ ਬਸ, ਇਦਾਂ ਦਾ ਸੀ। ਹੋਰ ਦੇਖਦੇ ਆ ਕਿ ਮੈਂ ਉਧਰ ਦਿਖਾ ਦਿੰਦੇ ਆ। ਆ ਸਾਰਾ ਜਿੰਨਾ ਵੀ ਪੱਥਰ ਆ ਨਾ, ਸਾਰਾ ਜ਼ਮੀਨ ਦੇ ਵਿੱਚੋਂ ਇੱਥੇ ਨਿਕਲਿਆ ਹੋਇਆ ਪਹਾੜਾਂ ਦੇ। ਜਿੰਨੇ ਵੀ ਸਾਊਥ ਸਾਊਥ ਆਈਲੈਂਡ, ਨਿਊਜ਼ੀਲੈਂਡ ਦੇ ਵਿੱਚ ਕੰਸਟਰਕਸ਼ਨ ਜਿਹੜੀ ਹੋਈ ਆ ਨਾ, ਉੱਥੇ ਦੇ ਜਿਹੜੇ ਗ੍ਰੇਨਾਈਟ ਪੱਥਰ ਆ, ਉੱਥੋਂ ਕੱਢ ਕੇ ਉਹਨਾਂ ਨੇ ਕੀਤੀ ਹੋਈ ਆ। ਤੇ ਉਸੇ ਤਰ੍ਹਾਂ ਇੱਥੇ ਦੀ ਜਿਹੜਾ ਇਹਨਾਂ ਨੇ ਕਿੰਨੀ ਵੀ ਕੰਸਟਰਕਸ਼ਨ ਹੋਈ ਹੋਈ ਆ, ਪੱਥਰ ਵਗੈਰਾ ਸਾਰਾ ਇਹ ਇਹਨਾਂ ਦਾ ਨੈਚੁਰਲ ਪੱਥਰ ਵਾ ਸਾਰਾ। ਇਹ ਆ ਆਹ ਜਿਹੜਾ ਪੱਥਰ ਵਾ ਨਾ, ਇਹ ਉਹ 'ਚੋਂ ਨਿਕਲਦਾ ਆ, ਪਾਂਡੂ ਦੇ ਵਿੱਚੋਂ ਮਿਕਸ ਹੋਏ ਹੁੰਦਾ ਆ, ਤੇ ਪਾਂਡੂ ਨੂੰ ਇਹ ਕੱਢ ਲੈਂਦੇ ਆਪਣੇ।
ਇੱਧਰਲੇ ਪਾਸੇ ਵੀ ਸਮੁੰਦਰ ਹੈ, ਇੱਧਰਲੇ ਪਾਸੇ ਵੀ ਸਮੁੰਦਰ। ਗੱਬੇ ਬਣਾਇਆ ਹੋਇਆ ਸਮੁੰਦਰ ਦੇ।
ਹੂੰ ਹੂੰ
ਓਏ, ਹੋਰ ਵੀ ਬਣਿਆ ਸਾਹਮਣੇ, ਉਹ ਕੀ ਹੈ? ਉਹ ਜਿਹੜੀ ਬ- ਖੜਾ ਉਹ ਉਹੀ ਮੂਰਤੀ ਹੈ?
ਉਹੀ ਆ ਵਿਸ਼ਾਵਾ ਕਿਹੜਾ ਮੰਦਿਰ।
ਸਾਰਾ ਨੈਚੁਰਲ ਪੱਥਰ ਆ ਬੜਾ, ਜਿੰਨੀ ਵੀ ਕੰਸਟਰਕਸ਼ਨ ਹੋਈ ਆ। ਬਹੁਤ ਪੁਰਾਣੇ ਪੁਰਾਣੇ ਮੰਦਿਰ ਆ ਇੱਥੇ, ਪਰ ਇੱਥੇ ਕੋਈ ਇਹਦਾ ਹਿਸਟਰੀ ਨਹੀਂ ਲਿਖੀ ਹੋਈ ਕਿ ਕੋਈ ਚੀਜ਼ ਦੀ ਕਿ ਕਿਹੜੀ ਕਿੱਦਾਂ ਬਣਿਆ ਕੀ ਆ। ਬਸ ਇਹ ਮੰਦਿਰ ਬਣਿਆ ਤੇ ਬਣਿਆ ਆ। ਆ ਪਿਛਲੇ ਪਾਸੇ ਇੰਡੀਅਨ ਓਸ਼ਨ ਵਾ, ਸੋ ਆਲ ਦੁਆਲੇ ਸਾਰਾ ਇੰਡੀਅਨ ਓਸ਼ਨ ਆ, ਗੱਭੇ ਬਣਿਆ ਹੋਇਆ ਇਹ ਵਾਲਾ। ਆਵਾਜ਼ ਦੇਖੋ ਇਹਦੀ ਕਿੰਨੀ ਆ ਰਹੀ ਹੈ ਨਾ। ਉਹੀ ਤਾਂ ਹੈ। ਵੇਟ ਕਰ ਬਾਬਾ, ਵੇਟ ਕਰ, ਇਹਨੂੰ ਪੁੱਛਦਾ। Hello boss, how you? Can I go? What time?
Yeah, five,
Seven o'clock just now. But they enter, someone enter.
Oh, boleh ke sana. Oh ya. Kirain ada.
ਉੱਤੇ ਕਿਣੀਆਂ ਪਈਆਂ ਮਾੜੀਆਂ ਮੋਟੀਆਂ ਇੰਡੋਨੇਸ਼ੀਆ 'ਚ।
ਉਹ ਛੱਲੀਆਂ ਵੀ ਪਿੱਛੇ, ਉਹ ਪਿੱਛੇ ਛੱਲੀਆਂ।
ਹਫਤਾ ਹੀ ਨਹੀਂ ਪਿਆ, ਹਫਤਾ ਹੋ ਗਿਆ ਸਾਨੂੰ ਆਏ ਨੂੰ, ਮੀਂਹ ਨਹੀਂ ਅਸੀਂ ਦੇਖਿਆ ਗਿਆ। ਹੁਣ ਦੇਖਿਆ ਕਿਣੀਆਂ ਦੋ ਚਾਰ ਕੁ, ਮੋਟਾ ਮੋਟਾ। ਵਾਹਿਗੁਰੂ। ਮੰਦਰ ਤੋਂ ਤਾਂ ਆਏ ਆਪਾਂ, ਹੁਣ ਆਹ ਵਾਲੀ ਵੀਡੀਓ ਆਪਾਂ ਇੱਥੇ ਕਰ ਦੇਣੀ ਆ ਸਮਾਪਤ।